ਪ੍ਰੀਤ, ਬੰਦੇ ਭੁੱਖੇ ਆ ਬਈ।
ਹਾਂ।
ਭੁੱਖੇ ਆ ਬਈ ਗੱਭਰੂਓ?
ਹਾਂਜੀ।
ਬਈ ਭੁੱਖੇ ਆ, ਸਿਫਾਰਸ਼ ਕਰਦੇ ਆ ਖਾਣ ਦੀ। ਤੇ ਆਪਾਂ ਆ ਗਏ ਨਿਹਾਲੇ ਵਾਲੇ, ਕੰਮ ਤੇ ਜਾਵਾਂਗੇ ਫੇਰ।
ਹੂੰ।
ਪਹਿਲਾਂ ਇਹਨਾਂ ਨੂੰ ਸਿਰਾ ਚੀਜ਼, ਸਿਰਾ ਚੀਜ਼ ਖਵਾ ਕੇ ਲੈ ਕੇ ਚੱਲਦੇ ਆ।
ਬਸ ਠੀਕ ਆ, ਠੀਕ ਆ।
ਹੈਂ, ਨਿਹਾਲੇ ਵਾਲੇ ਆ ਗਿਆ, ਸਿਰਾ ਚੀਜ਼ ਖਵਾ ਕੇ ਲੈ ਕੇ ਚੱਲਦੇ ਆ। ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਸੱਜਣੋ, ਬਿਲਕੁਲ ਬੱਸ ਸਟੈਂਡ ਦੇ ਸਾਹਮਣੇ, ਨਿਹਾਲ ਸਿੰਘ ਵਾਲੇ ਬਿਲਕੁਲ ਬੱਸ ਸਟੈਂਡ ਦੇ ਸਾਹਮਣੇ ਤੁਸੀਂ ਫੈਮਿਲੀ ਸਮੇਤ ਵਿਸ਼ਵਾਸ ਕਰ ਸਕਦੇ ਆ। ਇੱਕ ਬੜੇ ਪਿਆਰੇ ਸੱਜਣ ਦੇ ਪਹੁੰਚਣ ਲੱਗਿਆ ਮੈਂ, ਉਦੋਂ ਬਾਅਦ ਕੰਮ ਤੇ ਜਾਵਾਂਗੇ। ਅੱਜ ਐਨਰਜੀ ਫੁੱਲ ਕਰਕੇ, ਟੈਂਕੀਆਂ ਫੁੱਲ ਕਰਕੇ ਜਾਵਾਂਗੇ ਪ੍ਰੀਤ। ਹੈਂ, ਚੱਲ ਮਾੜਾ ਜਿਹਾ ਵਿਖਾ ਹੀ ਦੇਈਏ ਫਿਰ। ਆਹ ਕਚਹਿਰੀ ਆ ਗਈ, ਆਹ ਬਾਬੇ ਦੀ ਜਗ੍ਹਾ ਆ ਗਈ। ਹੈਂ, ਤੇ ਉਹ ਸਾਹਮਣੇ ਦੇਖ ਲਿਖਿਆ ਅਰਮਾਨ, ਚਮਕਦਾ ਨਾ ਇਹ ਅਰਮਾਨ। ਇਹ ਉਹ ਥਾਰਾਂ ਬੜੀਆਂ ਖੜੀਆਂ ਪ੍ਰੀਤ, ਸਾਰੇ ਮੁਲਕ ਨੇ ਥਾਰਾਂ ਹੀ ਲੈ ਲਈਆਂ ਓਏ। ਹੈਂ, ਆਹ ਦੇਖੋ, ਆਹ ਥਾਰਾਂ ਹੀ ਲੈ ਲਈਆਂ ਸਾਰੇ ਮੁਲਕ ਨੇ। ਆ ਜਾ ਪ੍ਰੀਤ ਓਏ, ਆ ਜਾਓ, ਆ ਜਾਓ ਮੇਰੇ ਸ਼ੇਰ, ਆ ਜਾਓ, ਆ ਜਾਓ ਕਰ, ਆ ਜਾਓ ਪੁੱਤ, ਆ ਜਾਓ, ਆ ਜਾਓ, ਆ ਜਾਓ, ਜਕੋ ਨਾ, ਆ ਜਾਓ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ, ਕਾਇਮ ਬਾਈ। ਸਾਡੇ ਜਵਾਕਾਂ ਨੂੰ ਖਵਾ ਕੁਛ।
ਬਸ ਆਨੇ ਜੀ, ਫਰਾਈਆਂ ਲਵਾ ਦਿੰਦੇ ਪਹਿਲਾਂ ਇਹਨਾਂ ਨੂੰ।
ਬੈਠੋਗੇ ਪ੍ਰੀਤ? ਬੈਠ।
ਉੱਪਰ ਬੈਠਣਾ, ਉੱਪਰ ਬੈਠ ਜਾਓ।
ਉੱਪਰ ਵੀ ਹੈਗੀ ਆ ਥਾਂ।
ਹਾਂਜੀ, ਉੱਪਰ ਵਾਧੂ ਥਾਂ ਜੀ।
ਮੀਨੂ ਦਿਖਾ ਸਾਨੂੰ, ਖਵਾਵੇਂਗਾ ਕੀ ਕੀ ਖਵਾਵੇਂਗਾ ਪ੍ਰੀਤ? ਤੇਰਾ ਰਿਕਾਰਡ ਕਰ ਲਈਏ, ਵੀਡੀਓ ਬਣਾ ਲਈਏ ਤੇਰੀ।
ਹਾਂਜੀ ਹਾਂਜੀ ਹਾਂ।
ਮੀਨੂ ਦਿਖਾ ਕੀ ਖਵਾਵੇਂਗਾ, ਪੀਜੇ 'ਚ ਕੀ ਕੀ ਹੈ?
ਹਾਂ, ਰੋ ਪੀਜ਼ੇ 'ਚ ਆਪਣੇ ਸਾਰੇ ਪੀਜ਼ੇ ਜੀ, jumbo pizza, farm fresh, tandoori pizza, nutrition pizza. ਇਹ ਨਿਊਟ੍ਰੀਸ਼ਨ ਵਧੀਆ ਜੀ।
ਹੁੰਦੇ ਹੈ ਤਾਂ ਸਾਰੇ ਵੈਜ ਹੀ ਆ,
ਸਾਰੇ ਵੈਜ ਹੈ, ਹੈਲਦੀ ਪੀਜ਼ਾ ਜੀ ਇਹ।
ਆ ਜਾ Nutrition pizza.
Nutrition ਹੀ ਖਾਈਏ।
ਇਹ 'ਚ ਬਰੋਕਲੀ ਵਗੈਰਾ ਪਾਈ ਹੁੰਦੀ ਆਪਣੀ।
ਕਿਉਂ ਵੀ ਨਿਊਟ੍ਰੀਸ਼ਨ ਪੀਜ਼ਾ ਖਾਈਏ? ਹੈਂ, ਆਹ ਬੰਦਾ ਕੋਟਕਪੂਰੋਂ ਸੱਦਿਆ ਇਹਨੇ, ਜੇ ਟੇਸਟ ਤੁਹਾਡਾ ਫੇਲ ਕਰਤਾ, ਫੇਲ ਕਰ ਦੇਣਾ ਇਹਨੇ ਪ੍ਰੀਤ।
ਨਹੀਂ ਨਹੀਂ, ਵਧੀਆ ਬਣਾ ਕੇ ਦੇਵਾਂਗੇ ਜੀ।
ਹੈਂ, ਯਾਰ ਨੈਕਸਟ ਲੈਵਲ ਟੇਸਟ ਹੁੰਦਾ। ਨਿਊਟ੍ਰੀਸ਼ਨ ਪੀਜ਼ਾ ਕਹਿ ਦੇਗੇ, ਲੈ ਇੱਕ ਬਣਾ ਦੇ ਨਿਊਟ੍ਰੀਸ਼ਨ ਪੀਜ਼ਾ।
Okay sir.
ਚੱਲ ਪ੍ਰੀਤ, ਬਣਦਾ ਵੀ ਦੇਖ ਕੇ ਕਿਵੇਂ ਬਣਾਉਂਦੇ ਆ ਇਹ। ਮੁੜ ਕੇ ਕੌਫੀ ਤਾਂ ਨਹੀਂ ਪੀਣੀ ਵੀ? ਬਣਦਾ ਦੇਖ ਸਕਦੇ ਹਾਂ ਅਸੀਂ ਤੁਹਾਡੀ ਕਿਚਨ 'ਚ ਆ ਸਕਦੇ ਹਾਂ?
ਹਾਂਜੀ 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 ਹਾਂਜੀ, ਸ਼ੋਰ।
ਕੋਈ ਵੀ ਬੰਦਾ ਜਾ ਸਕਦਾ?
ਕੋਈ ਵੀ ਜਾ ਸਕਦਾ।
ਹੈਂ, ਕੋਈ ਵੀ ਜਾ ਸਕਦਾ, ਜਿਹੜਾ ਵੀ ਆਰਡਰ ਕਰੂਗਾ ਕੋਈ ਵੀ ਜਾ ਸਕਦਾ।
ਹਾਂਜੀ ਹਾਂਜੀ। ਨਹੀਂ, ਸਾਰੇ ਨਹੀਂ ਜਾ ਸਕਦੇ, ਮਤਲਬ ਜਿਹਨੇ ਦੇਖਣਾ ਚਾਹੁੰਦਾ, ਜੇ ਕਿਸੇ ਨੂੰ ਕੋਈ ਪ੍ਰੋਬਲਮ ਚੈੱਕ ਕਰ ਸਕਦਾ।
ਹਾਂ, ਜਿਹੜਾ ਕੋਈ ਦੇਖਣਾ ਚਾਹੁੰਦਾ ਬਣਦਾ ਵੀ ਸਾਡੇ ਲਈ ਕਿਹੋ ਜਿਹਾ ਬਣ ਸਕਦਾ, ਆ ਸਕਦਾ।
ਹਾਂ, ਚੈੱਕ ਕਰ ਸਕਦਾ ਜੀ ਸਰ।
ਠੀਕ ਹੈ, ਚੱਲ ਆ ਜਾ, ਦੇਖ ਕੇ ਜਗ੍ਹਾ ਕਿਹੋ ਜਿਹੀ ਹੈ, ਕਿੱਥੇ ਬਹਾਉਂਦੇ ਆ। ਆਓ ਪੁੱਤ ਗਾਹਾਂ ਆਓ, ਕੈਮਰੇ 'ਚ ਕਾਹਤੋਂ ਨਹੀਂ ਹੁੰਦੇ, ਜੱਕਦੇ ਆ? ਹੈਂ, ਕੋਈ ਪੈਸੇ ਦੇਣੇ ਆ ਕਿਸੇ ਦੇ ਆਪਾਂ? ਹੈਂ, ਵੀ ਡਰਦੇ ਆ? ਦੱਸੋ ਕਿੱਥੇ ਬਹਿਣਾ ਪਸੰਦ ਕਰੋਗੇ, ਉੱਥੇ ਹੀ ਬਹਾਵਾਂਗੇ ਤੁਹਾਨੂੰ। ਦੱਸੋ ਕਿਹੜੇ ਤੇ ਬੈਠੀ ਆ? ਉਹ ਖੂੰਜੇ 'ਚ ਬੈਠੀ ਆ, ਜਿਹੜੇ ਹਿਸਾਬ ਨਾਲ ਤੁਸੀਂ ਕੈਮਰੇ 'ਜੇ ਤੋਂ ਬਚਦੇ ਆ, ਫਿਰ ਪੜਦੇ ਨਾ ਬਹਿ ਜਾਓ। ਹੈਂ, ਆ ਇੱਧਰ ਫੈਮਿਲੀ ਹਾਲ ਬਣਾਇਆ ਪਿਆ।
ਲੈ ਇੱਥੇ ਬਰਥਡੇ ਬੂਡੇ ਪ੍ਰੀਤ ਮਨਾਉਣਾ ਹੋਵੇ ਜੇ, ਹੈਂ, ਉਹ ਮਨਾਇਆ ਜਾਊਗਾ। ਚੱਲ ਸਾਨੂੰ ਤਾਂ ਯਾਰ ਬਣਦਾ ਵੀ ਦਿਖਾ। ਚੱਲ ਪ੍ਰੀਤ, ਸਿਰ ਤਾਂ ਨਹੀਂ ਢਕਣਾ ਪਊਗਾ ਬਾਲ ਬੂਲ ਪੈਣ ਤੋਂ ਕਿ ਦੂਰ ਖੜ ਕੇ ਥੋੜਾ ਜਿਹਾ?
ਨਹੀਂ, ਉਹ ਤੁਹਾਨੂੰ ਦੇਵਾਂਗੇ, ਸ਼ਾਵਰ ਕੈਪ ਦੇ ਦਾਂਗੇ ਜੀ।
ਹੈਂ, ਚੱਲ ਆ ਜਾ ਪ੍ਰੀਤ, ਫਿਰ ਮਾੜਾ ਜਿਹਾ ਬਣਦਾ ਵੀ।
ਸ਼ਾਵਰ ਕੈਪ ਹੁੰਦੇ ਨੇ ਜੀ ਆਪਣੇ। ਇੱਧਰ ਆਪਣਾ ਕੌਫੀ, ਆਪਾਂ ਕੌਫੀ ਲਾਉਣੀ ਆ ਕਿ ਜੇ ਆਪਾਂ ਹੁਣ ਕਰ ਸਕਦੇ ਹਾਂ ਤਾਂ।
ਅੱਛਾ ਲਿਆ ਫਿਰ ਵਿਖਾ ਕਾਫੀ ਵੀ ਕਿਹੋ ਜੀ ਕੌਫੀ। ਕੌਫੀ ਵੀ ਪੀਣੀ ਆ ਪ੍ਰੀਤ ਓਏ? ਹੈਂ, ਕੌਫੀ ਕਿਹੜੀ ਕਿਹੜੀ ਬਣਾ ਦਿੰਦੇ ਆ? ਓਏ ਮਸ਼ੀਨ ਹੀ ਯਾਰ ਬਲਾ ਮਹਿੰਗੀ ਆ ਯਾਰ। ਆਹਾ ਇਹ ਆ ਦੋ ਕੱਪਾਂ ਵਾਲਾ ਹੋ ਗਿਆ।
ਹਾਂਜੀ, ਇਹ ਡਬਲ ਸ਼ਾਟ ਪੈਂਦਾ, ਇਹ ਸਿੰਗਲ ਸ਼ਾਟ ਹੁੰਦਾ।
ਹਾਂ, ਤੇ ਆਹਾ
ਸਟਰੋਂਗ ਪੀਣੀ ਦਾ ਕਿਸੇ ਨੇ, ਇਹ ਲਾਈਟ ਜੇ ਕਿਸੇ ਨੇ ਲਾਈਟ ਪੀਣੀ ਹੈ ਤਾਂ।
ਅੱਛਾ
ਇਹ ਸਿੰਗਲ ਕੱਪ, ਇਹ ਦੋ ਡਬਲ ਕੱਪ ਕਰਦਾ।
ਅੱਛਾ, ਤੇ ਆਹਾ ਵੀ ਜੇ ਦੋ ਕੱਪਾਂ ਨੂੰ ਕਿਹਾ ਤਾਂ ਇੱਕ ਕੱਪ ਤੇ ਬੰਦ ਕਰਨੀ ਇੱਕ ਤੇ।
ਇਸ ਤੋਂ ਆਪਾਂ ਸਟਾਪ ਕਰ ਸਕਦੇ ਹਾਂ, ਬੰਦ ਕਰ ਸਕਦੇ ਹਾਂ। ਹਾਂਜੀ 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 ਹਾਂਜੀ, ਇਹ ਡਬਲ ਹੈ ਜੀ, ਇਕੱਠੀਆਂ ਚਾਰ ਕੌਫੀਆਂ ਲਾ ਸਕਦੇ ਹਾਂ।
ਤੇ ਇੱਧਰ ਵੀ ਉਹੀ ਆ। ਓਕੇ, ਤੇ ਆਹਾ
ਇੱਥੋਂ ਡਾਇਰੈਕਟ ਪਾਣੀ ਨਿਕਲਦਾ ਜੀ ਆਪਣਾ ਥੱਲੇ।
ਅੱਛਾ ਪਾਣੀ
ਜੇ ਹੌਟ ਪਾਣੀ ਦੀ ਆਪਾਂ ਨੂੰ ਜ਼ਰੂਰਤ ਆ, ਕੱਪ ਵਗੈਰਾ ਗਰਮ ਕਰਨੇ, ਇਹ ਤੋਂ ਆਫ ਹੋ ਜਾਂਦੀ ਹੈ।
ਆਹ ਮਸ਼ੀਨ ਬੰਦ ਕਰਨ ਵਾਸਤੇ। ਤੇ ਆਹਾ
ਇੱਥੋਂ ਕੱਪ ਗਰਮ ਹੁੰਦਾ ਜੀ, ਇੱਥੋਂ ਆਪਣੇ ਸਟੀਮ ਨਿਕਲਦੀ ਹੈ,
ਤੇ ਆਹਾ ਓ ਹੋ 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 ਹੋ, ਤੇ ਆਹਾ ਅੱਛਾ ਇਹ ਵੀ ਸਟੀਮ ਆ।
ਇਹ ਵੀ ਸਟੀਮ ਨਿਕਲਦੀ।
ਇਹ ਮਸ਼ੀਨ ਜੀ ਬਹੁਤ ਮਹਿੰਗੀ ਹੋਊਗੀ ਯਾਰ।
ਇਹ ਤਾਂ ਹੈਗੀ 10-12 ਲੱਖ ਤੱਕ ਆ ਜਾਂਦੀ। ਸਟਾਰਬਕ ਤੇ ਬਰਿਸਤਾ ਵਗੈਰਾ ਹੀ ਯੂਜ਼ ਕਰਦੇ ਜੀ।
ਅੱਛਾ ਇਹ ਕਰਦੇ ਆ।
ਹਾਂਜੀ ਹਾਂਜੀ।
ਲੈ ਫਿਰ ਪੀਜ਼ਾ ਕਿੱਥੇ ਬਣੂਗਾ ਸਾਡਾ?
ਪੀਜ਼ਾ ਆਪਣਾ ਥੱਲੇ ਕਿਚਨ 'ਚ
ਅੱਛਾ ਪੀਜ਼ਾ ਥੱਲੇ ਕਿਚਨ 'ਚ ਬਣਦਾ। ਚਲੋ ਆਜੋ ਆਜੋ, ਕਿਚਨ ਵੀ ਦੇਣੇ ਆ। ਹੈਂ, ਥੱਲੇ ਦੀ ਉਧਰ ਤੋਂ ਕੋਈ ਆਉਣਾ ਪਊਗਾ ਨਾ।
ਜਾਣਾ ਪੈਂਦਾ। ਨਹੀਂ,
ਆ ਜਾ, ਚੱਲ ਆ ਜਾ। ਇੱਧਰ ਦੀ ਕਿਚਨ ਆ, ਕਿਚਨ ਵੀ ਦੇਖ ਗਏ ਨਾਲ ਵੀ। ਲਿਆ ਦਿਖਾ ਸਾਨੂੰ।
ਹਾਂਜੀ, ਆਪਣਾ ਕਿਚਨ
ਇੱਧਰਲੇ ਪਾਸੇ ਵੀ ਆ ਵੀ ਪ੍ਰੀਤ ਹਾਲ ਵਾਹਵਾ ਤਕੜਾ ਬਣਾਈ ਬੈਠੇ ਹਨਾ, ਜਗ੍ਹਾ ਬਹੁਤ ਆ ਇਹਨਾਂ ਕੋਲੇ।
ਇਹ ਪਾਰਟੀ। ਹਾਂਜੀ, ਇਹ ਪਾਰਟੀ ਵਾਲਾ ਜੀ ਆਪਣਾ।
ਹੈਂ, ਅੱਛਾ ਇਹ ਪਾਰਟੀ ਕਰਨ ਵਾਸਤੇ ਇੱਕ ਤਾਂ ਬਣ ਗਿਆ ਹਾਲ, ਇੱਕ ਥੱਲੇ।
ਕਈ ਵਾਰ 25-30 ਜਾਣੇ ਇਕੱਠੇ ਆ ਜਾਂਦੇ ਆ ਮੰਡੀ। ਉਹ ਫੈਮਿਲੀ ਵਾਲਾ ਜੀ, ਉਹ ਕਈ ਵਾਰ ਕੋਈ ਫੈਮਿਲੀ ਆ ਜਾਂਦੀ ਨਾ, ਲੇਡੀਜ਼ ਬੱਚੇ।
ਅੱਛਾ ਉਹ ਫੈਮਿਲੀ ਵਾਲਾ। ਤੇ ਇੱਧਰ ਹੈ ਨਾ ਰਸੋਈ।
ਇਹ ਆਪਣੀ ਕਿਚਨ ਆ ਜੀ, ਇਹ ਆਪਣਾ ਸਟੋਰ ਆ ਜੀ।
ਅੱਛਾ ਇੱਧਰ ਆਹ
ਇੱਧਰ ਵੀ ਮਾਰ, ਇਹ ਆਪਣਾ ਸਟਾਕ ਆ ਸਾਰਾ ਜੀ। ਆਹ ਮੈਦਾ ਹੁੰਦਾ ਜੀ ਆਪਣਾ, ਇਹ ਬੇਸ ਆ ਜੀ।
ਆਹ ਮੈਦਾ, ਇਹ ਮੈਦਾ ਮਤਲਬ ਕਿੱਥੋਂ ਲਿਆਉਂਦੇ ਆ ਤੁਸੀਂ?
ਹਾਂਜੀ, ਇਹ ਆਪਣਾ ਚੰਡੀਗੜ੍ਹੋਂ ਆਉਂਦਾ ਜੀ।
ਕਣਕ? ਅੱਛਾ ਅੱਛਾ,
ਨਾਰਮਲੀ ਇਹ ਤੋਂ ਮਾਰਕੀਟ 'ਚੋਂ ਵੀ ਮਿਲੀ ਜਾਂਦਾ 20-30 ਰੁਪਏ ਕਿਲੋ, ਇਹ 100 ਰੁਪਏ ਕਿਲੋ ਵਾਲਾ ਜੀ,
ਹਾਂ 100 ਰੁਪਈਏ ਕਿਲੋ।
ਕਿਲੋ।
ਮਤਲਬ ਮੇਨ ਗੱਲ ਆ ਇੱਥੇ ਆਹ ਮਸ਼ੀਨ ਜੀ ਕਾਹਦੀ ਕਰੀਮ ਜੀ ਕੱਢਣ ਵਾਲੀ?
ਇਹ ਬੇਸ ਬਣਦਾ ਜੀ ਇਹਦੇ ਵਿੱਚ। ਇਹ ਜਿਹੜਾ ਹੈਗਾ ਇਹਦੇ ਵਿੱਚ ਸਾਰਾ ਸਮਾਨ ਪਾ ਕੇ ਜੈਤੂਨ ਦਾ ਤੇਲ ਪਾਈਦਾ ਜੀ ਆਪਾਂ, ਫਿਰ ਇਹਦੇ ਵਿੱਚ ਬਣਾਈਦਾ ਬੇਸ ਆਪਦਾ।
ਹਾਂ ਅੱਛਾ ਅੱਛਾ, ਇਹਦੇ ਵਿੱਚ ਉਹ ਬੇਸ ਜੇ ਆਮ ਤੌਰ ਤੇ ਲੋਕ ਬੇਸ ਮੁੱਲ ਲੈਂਦੇ ਆ, ਤੁਹਾਡਾ ਬੇਸ ਆਪਦਾ ਬੰਦਾ।
ਉਹਦਾ ਮੁੱਲ ਲੈਂਦੇ ਜੀ, ਬੇਸ ਆਪਣਾ ਜੀ ਆਪਦਾ ਹੈ ਜੀ।
ਅੱਛਾ ਇਹ ਤੁਹਾਡੇ ਸਵਾਦ ਦਾ ਕਾਰਨ ਆਹ ਹੈ।
ਹਾਂਜੀ ਹਾਂਜੀ
ਚੱਲ ਆ ਜਾ ਉਧਰ ਵੀ ਬਣਦਾ ਦਿਖਾ ਖਾ ਮਾੜਾ ਜਿਹਾ ਕਿਵੇਂ ਬਣਦਾ।
ਹਾਂਜੀ, ਇੱਧਰ ਵੀ
ਹੈਂ, ਕੋਈ ਸੇਫਟੀ ਪ੍ਰੀਕਾਸ਼ਨ?
ਸੇਫਟੀ ਹੈਗਾ ਜੀ ਆਪਣੇ। ਆਪਾਂ ਸ਼ਾਵਰ ਕੈਪ ਹੁੰਦੀ ਜੀ ਆਪਣੀ ਇੱਕ ਤਾਂ ਇਹ ਉੱਪਰ ਪਾਉਣੀ।
ਹੈਂ, ਆਹਾ ਆ ਸਿਰ ਤੇ ਲੈਣਾ ਜਵਾਕੋ, ਤੁਸੀਂ ਬਾਹਰ ਰਹਿ ਪਏ ਹੁਣ।
ਹਾਂਜੀ ਹਾਂਜੀ,
ਚੱਲ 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 ਚੱਲ, ਲੈ ਲਓ ਜੀ, ਲੈ ਲਿਆ। ਚਲੋ ਜੀ ਆ ਜਾਓ। ਲਿਆ
ਇਹ ਗਲਵਜ਼ ਪਾਉਣਾ ਜੀ ਆਪਣਾ, ਜੇ ਆਪਾਂ ਕੰਮ ਕਰਨਾ ਤਾਂ ਇੱਥੇ।
ਤਾਂ ਬਸ ਮੈਨੂੰ ਤਾਂ ਲੋੜ ਨਹੀਂ ਬਸ।
ਹਾਂਜੀ, ਨਹੀਂ ਨਹੀਂ, ਤੁਹਾਨੂੰ ਨਹੀਂ, ਇਹਨਾਂ ਵਾਸਤੇ ਸਾਰਾ ਹੁੰਦਾ ਜੀ।
ਅੱਛਾ ਅੱਛਾ ਅੱਛਾ, ਆ ਜਾਓ। ਲਿਆ ਗੱਭਰੂ ਆਪਣੇ ਵਾਲਾ ਇਹਨਾਂ ਨੂੰ ਕਹਿਤਾ।
ਹਾਂਜੀ, ਬਸ ਇਹਨਾਂ ਕਹਿੰਦੇ ਨਿਊਟ੍ਰੀਸ਼ਨ ਪੀਜ਼ਾ ਲਾਉਣਗੇ ਜੀ ਇਹ।
ਨਿਊਟ੍ਰੀਸ਼ਨ ਪੀਜ਼ਾ ਕੀ ਕੀ ਪਊਗਾ ਉਹਦੇ ਚ ਨਿਊਟ੍ਰੀਸ਼ਨ?
ਹਾਂਜੀ ਹਾਂ, ਉਹਦੇ ਵਿੱਚ ਸਾਰੀ ਵੈਜਿਸ ਪੈਂਦੀਆਂ ਜੀ, ਆਪਣੀਆਂ ਸਾਰੀਆਂ ਵੈਜੀਟੇਬਲਸ ਹੁੰਦੀਆਂ।
ਹਾਂਜੀ।
ਜਿੱਦਾਂ ਇਹ ਅਨੀਅਨ ਹੋ ਗਏ, capsicum, black olive, jalapeno, sweet corn, paneer. Paneer ਆਪਣਾ ਅਮੂਲ ਦਾ ਹੀ ਹੁੰਦਾ ਜੀ।
ਅੱਛਾ, ਪਨੀਰ ਦਿਖਾ ਖਾਂ ਕਿੱਥੇ ਆ ਅਮੂਲ ਦਾ?
ਪਨੀਰ ਦਿਖਾਉਣੇ ਜੀ, ਪੜ੍ਹੀਏ ਤੋਂ
ਲਿਆ ਵਿਖਾ ਖਾਂ, ਕੋਈ ਪੈਕਟ ਤਾਂ ਪਤਾ ਲੱਗੇ ਨਾ ਵੀ ਅਮੂਲ ਦਾ ਕਿੱਥੇ ਪਿਆ ਪੈਕਟ।
ਅਮੂਲ ਦਾ। ਨਹੀਂ ਨਹੀਂ, ਆਪਣਾ ਸਾਰਾ ਰੱਖਿਆ ਜੀ।
ਅੱਛਾ
ਮਾਰਕੀਟ 'ਚ ਉੱਦਾਂ ਵੀ ਮਿਲੀ ਜਾਂਦਾ, ਪਰ ਆਪਾਂ ਅਮੂਲ ਦਾ ਹੀ ਵਰਤੀਦਾ ਜੀ।
ਅੱਛਾ, ਉਹ ਪਨੀਰ ਉਧਰ ਫਰੀਜ਼ਰ 'ਚ ਪਿਆ।
ਇਹ ਨਾ ਹਾਂਜੀ, ਉੱਪਰ ਫਰਿੱਜ 'ਚ ਰੱਖ ਦਿੰਦੇ ਹੁੰਦੇ ਆ, ਉੱਪਰੋਂ ਫੜ ਲਈਦਾ ਜਦੋਂ।
ਅੱਛਾ, ਉਧਰੋਂ ਆਊਗਾ।
ਹਾਂਜੀ, ਉੱਪਰ ਪਨੀਰ ਬਣਾਈ।
ਲਿਆ ਪਨੀਰ ਦੇਈ ਇਧਰੋਂ, ਪਨੀਰ ਦੇਈ। ਚੈੱਕ ਤਾਂ ਕਰ ਗਏ ਨਾ ਪ੍ਰੀਤ ਫਿਰ, ਜੇ ਇੰਨਾ ਟੇਸਟ ਆ ਤਾਂ ਅੱਜ ਅਸੀਂ ਤੁਹਾਡੀ ਪ੍ਰਾਈਵੇਸੀ ਤਾਂ ਨਹੀਂ ਲੀਕ ਕਰ ਦਿਆਂਗੇ ਵੀ ਤੁਹਾਡਾ ਟੇਸਟ ਲੀਕ ਹੋ ਜਾਊਗਾ?
ਨਹੀਂ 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 ਨਹੀਂ, ਇੱਦਾਂ ਨਹੀਂ ਕੋਈ ਗੱਲ ਨਹੀਂ।
ਆਹ ਲਓ। ਅੱਛਾ, ਆਹ ਹੀ ਪੈਂਦਾ, ਇਹ ਉਹੀ ਪਊਗਾ।
ਹਾਂਜੀ, ਇਹ ਪਾਉਣੇ ਆਪਾਂ ਸਾਰਿਆਂ 'ਚ।
ਤੇ ਇੱਕ ਹੋਰ ਕਰੀਮਾਂ ਕਰੂਮਾਂ ਜੀਆਂ ਜਿਹੜੀਆਂ ਪੈਂਦੀਆਂ ਹੁੰਦੀਆਂ, ਉਹ ਕਿਹੜੀ ਕੰਪਨੀ ਦੀਆਂ ਆ?
ਕਰੀਮਾਂ ਆਪਣੀਆਂ ਸਾਰੀਆਂ ਕੰਪਨੀ ਦੀਆਂ ਜੀ।
ਆਹ ਇਹ ਕਿਹੜੀ ਕੰਪਨੀ ਦੀ ਹੈ?
ਹਾਂਜੀ, ਇਹ ਕਰੀਮਿਕਾ ਕੰਪਨੀ ਬਹੁਤ ਵਧੀਆ ਕੰਪਨੀ ਹੈ ਜੀ, ਡੈਲਮੋਂਟੇ ਆ।
ਹੂੰ
ਇਹ ਆਪਣੀ ਹੁੰਦੀ ਆ ਕਰੀਮਿਕਾ ਚੀਜ਼ ਬਲੈਂਡ, ਇਹ ਤੰਦੂਰੀ ਸੌਸ ਹੁੰਦੀ ਹੈ ਜੀ।
ਹੂੰ ਅੱਛਾ,
ਹਾਂਜੀ, ਇਹ ਸਾਰੀਆਂ ਆਪਣੀਆਂ ਪੈਂਦੀਆਂ ਪੀਜ਼ੇ 'ਚ।
ਮਤਲਬ ਇਹ ਵੀ ਵਧੀਆ ਕੰਪਨੀ ਦੀਆਂ ਹੀ ਪੈਣਗੀਆਂ।
ਇਹ ਸਾਰੀਆਂ ਵਧੀਆ ਕੰਪਨੀ ਜੀ ਕੋਈ।
ਮਤਲਬ ਜੋ ਪਊਗਾ ਉਹ ਆਲਾ ਹੀ ਪਊਗਾ, ਇਸੇ ਕਰਕੇ ਤੁਹਾਡੇ ਤੇ ਜ਼ਿਆਦਾ ਵਿਸ਼ਵਾਸ ਕਰਦੇ ਆ ਲੋਕ।
ਹਾਂਜੀ, ਸਾਰਾ ਵਾਲਾ। ਹਾਂਜੀ ਹਾਂਜੀ
ਤੁਹਾਡੇ ਕਸਟਮਰਾਂ ਤੋਂ ਵੀ ਰੈਗੂਲਰਾਂ ਤੋਂ ਲੈ ਲਈਏ ਰਿਵਿਊ, ਵੈਸੇ ਤਾਂ ਅਸੀਂ ਵੀ ਤੁਹਾਡੇ ਰੈਗੂਲਰ ਕਸਟਮਰ ਹੀ ਆ।
ਹਾਂਜੀ, ਲੈ ਸਕਦੇ, ਇਹ ਤਾਂ ਹੈ ਜੀ, ਤੁਸੀਂ ਰੈਗੂਲਰ ਹੀ ਹੋ ਜੀ।
ਲਿਆ ਹੁਣ ਹੋਰ ਕੀ ਦਿਖਾਉਣ ਲੱਗੇ ਆ?
ਹੁਣ ਬਰੋਕਲੀ ਬਰੋਕਲੀ ਪਊਗੀ ਜੀ ਇਹ 'ਚ, ਪੀਜ਼ੇ 'ਚ ਆਪਣੇ 'ਚ।
ਆਹ ਲਓ, ਠੀਕ ਆ। ਮਤਲਬ ਜੋ ਹੋਊਗਾ ਤਾਜ਼ਾ ਹੋਊਗਾ।
ਤਾਜ਼ਾ ਕੱਟਣਗੇ ਜੀ ਹੁਣ।
ਚਲੋ ਆ ਜਾਓ, ਕਸਟਮਰ ਰਿਵਿਊ ਵੀ ਲੈ ਲਈਏ, ਉਸ ਤੋਂ ਬਾਅਦ ਆਪਾਂ ਆਪਦੇ ਵਾਲਾ ਖਾਦੇ ਵਾਲਾ ਰਿਵਿਊ।
ਇਹਨਾਂ ਨੂੰ ਫਿਰ ਕਹਿ ਦਈਏ ਬਣਾ ਦੇਣਗੇ ਤੇ ਉਹਦੇ ਬਾਅਦ ਤੁਸੀਂ ਪੀਜ਼ਾ ਬਣਾਓ, ਨਿਊਟ੍ਰੀਸ਼ਨ ਪੀਜ਼ਾ।
ਹਾਂ ਬਾਈ, ਬਣਾਓ ਬਣਾਓ ਬਣਾਓ। ਕਿਹੜਾ ਨਿਊਟ੍ਰੀਸ਼ਨ ਪੀਜ਼ਾ ਬਣਾ ਦੇ ਬਾਈ, ਬਣਾ ਦੇ ਬੇਸ। ਤੇ ਚਾਰ ਜਾਣੇ ਲਾਰਜ ਲਾ ਦੇ, ਲਾਰਜ ਲਾ ਦੇ।
ਲਾਰਜ ਲਾਰਜ ਲਾ ਦੇ। ਹਾਂਜੀ, 8 ਪੀਸ ਵਾਲਾ ਵਧੀਆ ਲਾ ਦੇ।
ਅਸੀਂ ਚਾਰ ਤੇ ਚਾਰ ਬੰਦੇ ਪੰਜ ਹੀ ਹੋ ਜਾਣੇ ਆ।
ਹਾਂਜੀ ਹਾਂਜੀ, ਇਹ ਲਾ ਦਿਓ ਜੀ।
ਆਹ ਲਾ ਦਈਏ ਹੁਣ, ਇਹ ਆਹ ਲਾ ਤਾ।
ਹਾਂਜੀ, ਇਹ ਲਾ ਦਿਓ ਹੁਣ, ਇਹ ਇੱਥੇ ਰੱਖ ਦਿੰਦੇ ਆ। ਲਿਆਓ ਫੜਾ ਦਿਓ, ਆਪਣੇ ਰੈਗੂਲਰ ਕਸਟਮਰ ਆ ਜੀ।
ਆ ਜਾ ਆ ਜਾ, ਆ ਜਾਓ ਆ ਜਾਓ ਆ ਜਾਓ ਆ ਜਾਓ। ਪੁੱਛ ਲੈਂਦੇ ਆਪਾਂ ਉਹਨਾਂ ਨੂੰ ਪਹਿਲਾਂ, ਆਗਿਆ ਲੈ ਲਈਏ, ਉਹਨਾਂ ਦੀ ਵੀਡੀਓ ਬਣਾ ਸਕਦੇ ਆ। ਵੀਰੇ ਤੁਹਾਡੀ ਵੀਡੀਓ ਬਣਾ ਸਕਦੇ ਆ, ਵੀਡੀਓ 'ਚ ਲੈ ਸਕਦੇ ਆ ਤੁਹਾਨੂੰ? ਸਤਿ ਸ੍ਰੀ ਅਕਾਲ ਵੀਰੇ। ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵੀਰੇ ਸਤਿ ਸ੍ਰੀ ਅਕਾਲ। ਵੀਰੇ ਤੂੰ ਰੈਗੂਲਰ ਹੁੰਦੇ ਰਹਿੰਦੇ ਆ,
ਹਾਂਜੀ ਬਾਈ, ਤਕਰੀਬਨ ਰੈਗੂਲਰ ਹੀ ਹੈ ਜੀ।
ਤੇ ਕਿਵੇਂ ਆ ਇਹਨਾਂ ਦਾ ਕੰਮ?
ਕੰਮ ਇਹਨਾਂ ਦਾ ਬਹੁਤ ਵਧੀਆ ਬਾਈ, ਬਹੁਤ ਇੰਪਰੂਵਮੈਂਟ ਵੀ ਕਰਦੇ ਆ ਹਰ ਰੋਜ਼ ਇਹ। ਮਤਲਬ ਜਿਹੜੀ ਅਸੀਂ ਕੋਈ ਗੱਲ ਕਹਿੰਦੇ ਆ ਵੀ ਆਹ ਚਾਹੀਦੀ ਹੈ, ਆਹ ਚਾਹੀਦੀ ਹੈ, ਸਾਨੂੰ ਮਤਲਬ ਇੱਥੇ ਬਹਿ ਕੇ ਐਂ ਫੀਲ ਹੁੰਦਾ ਵੀ ਅਸੀਂ ਮਤਲਬ ਅਲਾਂਟੇ 'ਚ ਹੀ ਬੈਠੇ ਹਾਂ ਇੱਕ ਹਿਸਾਬ ਦੇ।
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਪੂਰਾ ਸਾਨੂੰ ਇੱਥੇ ਪੂਰੀ ਫੀਲ ਆਉਂਦੀ ਹੈ।
ਹਾਂ, ਕਿਆ ਬਾਤ ਹੈ,
ਹਾਂ, ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਬਹੁਤ environment ਵਧੀਆ, ਸਾਰਾ ਵਧੀਆ, ਸਟਾਫ ਵੀ ਵਧੀਆ ਇਹਨਾਂ ਦਾ।
ਬਹੁਤ thank you
ਅਤੇ ਅਸੀਂ ਅਡਿਕਟਡ ਹੀ ਹਾਂ ਕੌਫੀ ਦੇ, ਮਤਲਬ ਅਸੀਂ ਇਹ ਪੀ ਕੇ ਹੀ ਸਾਰਾ ਦਿਨ ਬਾਅਦ 'ਚ ਸ਼ੁਰੂ ਕਰਦੇ ਹਾਂ।
ਇਹਨਾਂ ਦੀ। ਕਿਆ ਬਾਤ ਹੈ। ਤੇ ਆ ਕੀ ਆ?
ਹਾਂਜੀ।
ਆ ਕੁਛ ਸਪੈਸ਼ਲ ਚੀਜ਼ ਆ?
ਇਹ ਹਾਂਜੀ, ਡੀਟੋਕਸ ਹੈ, ਇਹ ਕਰਦੇ ਵਾਟਰ ਹੈ ਇਹ।
ਅੱਛਾ ਜੀ,
ਇਹ ਸਾਨੂੰ ਸਪੈਸ਼ਲ ਕਸਟਮਰ ਜਿਹੜੇ ਰੈਗੂਲਰ, ਵੈਸੇ ਤਾਂ ਸਾਰਿਆਂ ਨੂੰ ਦਿੰਦੇ ਆ, ਸਾਨੂੰ ਇਹ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ ਅਸੀਂ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲਿਆ ਇੱਧਰ ਇੱਕ ਤੁਹਾਨੂੰ ਹੋਰ ਖਾਸੀਅਤ ਦੱਸਾਂ ਇਹ ਬੰਦਿਆਂ ਦੀ। ਖਾਸੀਅਤ ਆ, ਕਿਤਾਬਾਂ ਕਿੱਥੇ ਪਈਆਂ ਤੁਹਾਡੀਆਂ?
ਆਹ ਦੇਖੋ, ਆਹ ਜਿਹੜੀਆਂ ਕਿਤਾਬਾਂ, ਇਹ ਘੈਂਟ ਘੈਂਟ ਕਿਤਾਬਾਂ ਇੱਥੇ, ਮਤਲਬ ਜ਼ਿੰਦਗੀ ਜਿੰਦਾਬਾਦ, ਚੁੱਪ ਦੀ ਆਵਾਜ਼, ਕਲਕਾਰੀਆਂ, ਸਾਡੀ ਮਹਾਰਾਜਾ ਰਣਜੀਤ ਸਿੰਘ, ਨੇਤਰ, ਇਹ ਕਿਤਾਬਾਂ ਪਈਆਂ। ਇਹ ਕਿਤਾਬਾਂ ਕੋਈ ਵੀ ਬੰਦਾ ਆਉਂਦਾ ਤਾਂ ਇੱਥੇ ਆ ਕੇ ਕਿਤਾਬ ਇਹ ਦੇ ਕੇ ਤੋਰਦੇ ਆ।
ਇਹ ਆਪਾਂ ਲੋਕਾਂ ਦੇ ਵਾਸਤੇ। ਹਾਂਜੀ ਹਾਂਜੀ, ਆਹ ਤਾਂ ਬਿਲਕੁਲ ਸਾਰਿਆਂ ਨੂੰ ਦੇਈ ਦੀ ਹੈ ਤਕਰੀਬਨ ਜ਼ਿੰਦਗੀ ਜਿੰਦਾਬਾਦ ਕਿਤਾਬ।
ਜੇ ਕੋਈ ਹਾਂ, ਆਹ ਤਾਂ ਮਤਲਬ ਦੇਈ ਦੀ ਤੇ, ਪਰ ਜਿਹੜੀਆਂ ਆਹ ਕਿਤਾਬਾਂ ਵੀ ਆ ਨਾ, ਜੇ ਕੋਈ ਬੰਦਾ ਕਵੇ ਵੀ ਐਂ ਮੈਂ ਚੱਕ ਕੇ ਲੈ ਜਾਣੀ ਆ, ਤਾਂ ਇਹ ਤੁਹਾਨੂੰ ਐਂ ਨਹੀਂ ਹੱਥ ਨਹੀਂ ਫੜਨਗੇ, ਇਹ ਕਹਿਣਗੇ ਕੋਈ ਨਾ ਲੈ ਜਾ।
ਹਾਂਜੀ, ਲਿਜਾ ਸਕਦਾ ਜੀ। ਹਾਂਜੀ
ਮਤਲਬ ਇਹ ਇੱਕ ਸਭ ਤੋਂ ਵੱਡੀ ਕਮਾਲ ਦੀ ਗੱਲ ਇਹ ਆ ਬਈ ਇਸ ਤੁਸੀਂ ਇਹ ਆਏ ਨਹੀਂ ਕਿ ਇਹ ਆਹ ਚੀਜ਼ ਇਹ ਐਡਵਰਟਾਈਜ਼ਮੈਂਟ ਲਈ ਕਰ ਰਹੇ ਆ, ਇਹ ਮਾਨਵਤਾ ਲਈ, ਕਿਉਂਕਿ ਜਿਹੜਾ ਇਸ ਮਤਲਬ ਇਸ ਫਰੈਂਚਾਈਜ਼ੀ ਦਾ ਮਾਲਕ ਆਪਾਂ ਕਹਿ ਸਕਦੇ ਹਾਂ ਜਾਂ ਸਾਰੇ ਦੇ ਅਰਮਾਨ ਦੂਜਾ ਪੀਜ਼ਾ ਦਾ ਮਾਲਕ ਆ ਜਿਹੜਾ ਬਾਈ ਹਰਪਿੰਦਰ ਆ ਨਾ, ਉਹ ਸਾਹਿਤ ਨਾਲ ਜੁੜਿਆ ਹੋਇਆ ਬੰਦਾ, ਧਰਤੀ ਨਾਲ ਜੁੜਿਆ ਹੋਇਆ ਬੰਦਾ, ਗਰਾਊਂਡ ਨਾਲ ਜੁੜਿਆ ਹੋਇਆ ਬੰਦਾ, ਉਹ ਇਸ ਕਰਕੇ ਕਰਦਾ।
ਹਾਂਜੀ ਹਾਂਜੀ।
ਹੁਣ ਆਪਾਂ ਰਿਵਿਊ ਆਪਦੇ ਖਾਣ ਵਾਲੇ ਤੋਂ ਬਾਅਦ ਦੇ ਦਈਏ, ਹਨਾ
ਬਾਕੀ ਆਪਾਂ ਜੀ ਹੁਣ ਉਸ ਤੋਂ ਬਾਅਦ ਜਿਵੇਂ ਤੁਸੀਂ ਪਹਿਲਾਂ ਵੀ ਆਏ ਸੀ, ਉਸ ਤੋਂ ਬਾਅਦ ਆਪਾਂ ਜਿੰਨੇ ਵੀ ਪਲਾਂਟ ਸੀ ਆਪਣੇ ਸਾਰੇ ਡੁਪਲੀਕੇਟ ਸੀ।
ਜੀ? ਅੱਛਾ,
ਆਹ ਜਿੰਨੇ ਵੀ ਆਪਾਂ ਸ਼ੁਰੂ ਕੀਤੇ ਆ ਬਾਅਦ 'ਚ,
ਹਾਂ, ਅੱਛਾ, ਜਿਹੜੇ ਪਲਾਂਟ ਸੀ ਉਹ ਡੁਪਲੀਕੇਟ ਸੀ।
ਪਹਿਲਾਂ ਸਾਰੇ ਆਪਣੇ ਡੁਪਲੀਕੇਟ ਹੁੰਦੇ ਸੀ, ਹੁਣ ਅਸੀਂ ਸਾਰੇ ਜਿੰਨੇ ਵੀ ਟੇਬਲ ਹੈਗੇ ਆਪਣੇ ਸਾਰਿਆਂ 'ਤੇ ਆਪਾਂ ਰੀਅਲ ਪਲਾਂਟ ਰੱਖੇ ਆ।
ਅੱਛਾ, ਰੀਅਲ ਪਲਾਂਟ ਲਾਤੇ।
ਇੱਧਰ ਹਾਂ, ਇਹ ਰਹਿੰਦੇ ਉੱਧਰ, ਇਹ ਵਾਲੇ ਸਾਰੇ ਉਹ ਵੀ।
ਜਿਹੜੇ ਛਾਂ ਛਾਂ 'ਚ ਹੋ ਸਕਦੇ ਆ ਵੀ, ਮਤਲਬ ਕਿਤੇ ਨਾ ਕਿਤੇ ਉਹ ਚੀਜ਼ ਦਾ ਵੀ ਆਪਾਂ ਧਿਆਨ ਰੱਖਿਆ ਵੀ ਭਾਈ ਜਿੰਨੀ ਕੁ ਅਸੀਂ, ਹਨਾ, ਜਿੰਨਾ ਕੁ ਅਸੀਂ ਕੁਦਰਤ ਦੇ ਨੇੜੇ ਰਹਿ ਸਕਦੇ ਹਾਂ, ਇਹ ਚਾਰ ਦੀਵਾਰੀ, ਇਹ ਕੰਕਰੀਟ ਦੇ ਚਾਰ ਦੀਵਾਰੀ ਦੇ ਵਿੱਚ ਆਪਾਂ ਰਹਿ ਸਕਦੇ ਹਾਂ ਕੁਦਰਤ ਦੇ ਨੇੜੇ, ਉਹਨਾਂ ਰੱਖਿਆ।
ਹਾਂਜੀ ਹਾਂਜੀ, ਕੁਦਰਤ ਦਾ। ਹਾਂਜੀ ਹਾਂਜੀ ਹਾਂਜੀ।
ਹਾਂ ਆ
ਬਾਕੀ ਆਹ ਇਹ ਜੀ ਕਈ ਵਾਰ ਆਪਣੇ ਨਾ NRI ਆਉਂਦੇ ਹੁੰਦੇ ਆ ਕਸਟਮਰ, ਉਹਨਾਂ ਦੇ ਬੱਚੇ ਕਈ ਵਾਰ ਇੱਦਾਂ ਦੇਖਣ ਲੱਗ ਜਾਂਦੇ ਵੀ ਇਹ ਕੀ ਹੈ ਊੜਾ ਆੜਾ, ਉਹਨਾਂ ਨੂੰ ਆਪਾਂ ਫਿਰ ਗਿਫਟ ਹੀ ਕਰ ਦਈਦਾ, ਇਹ ਮੰਗਵਾ ਕੇ ਰੱਖੀਆਂ ਹੋਈਆਂ।
ਅੱਛਾ, ਆਹਾ ਆ ਕੋਈ ਵੀ ਆਓ ਆਪਣੇ ਬੱਚਿਆਂ ਲਈ ਲੈ ਜਾਓ, ਕੋਈ ਵੀ ਆਓ ਲੈ ਜਾਓ,
ਹਾਂਜੀ ਹਾਂਜੀ, ਹਾਂ, ਜਿਹੜਾ ਪਿਆਰ ਕਰਦਾ ਪੰਜਾਬੀ ਮਾਂ ਬੋਲੀ।
ਪੰਜਾਬੀ ਨੂੰ ਪਿਆਰ ਕਰਦਾ ਬਾ ਪਿਆਰ ਤਾਂ ਆਪੇ ਕਰੂਗਾ ਜੇ ਕੋਈ ਲੈ ਕੇ ਜਾਊਗਾ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ।
ਕੋਈ ਵੀ ਆਓ ਲੈ ਜਾਓ ਯਾਰ, ਕੋਈ ਵੀ ਆਓ ਆ ਲੈ ਜਾਓ, ਕੋਈ ਵੀ ਆਓ ਆ ਲੈ ਜਾਓ, ਜ਼ਿੰਦਗੀ ਜਿੰਦਾਬਾਦ, ਹਨਾ।
ਹਾਂਜੀ ਹਾਂਜੀ ਹਾਂਜੀ, ਇੱਦਾਂ ਹੀ ਗੱਲ।
ਚਲੋ ਆ ਜਾਓ, ਖਾਂਦੇ ਆ, ਫਿਰ ਉਸ ਤੋਂ ਬਾਅਦ ਜ਼ਿੰਦਗੀ ਜਿੰਦਾਬਾਦ ਕਰਦੇ ਆ। ਤੇ ਨਿਹਾਲੇ ਵਾਲੇ ਚ ਕਿਤੇ ਦੂਰ ਨੇੜੇ ਆਰਡਰ ਤੇ ਭੇਜ ਦਿੰਦੇ?
ਆਪਾਂ ਜਾਂਦੇ ਆ ਜੀ ਡਿਲੀਵਰੀ, ਆਪਣਾ 15 ਤੋਂ 20 ਕਿਲੋਮੀਟਰ ਤੱਕ ਡਿਲੀਵਰੀ ਜਾਂਦੀ ਆ।
ਉਹ ਫ੍ਰੀ ਆ 15 ਤੋਂ 20 ਕਿਲੋਮੀਟਰ?
ਫ੍ਰੀ ਡਿਲੀਵਰੀ ਆ ਜੀ, ਜੇ 1000 ਪਲੱਸ ਆਰਡਰ ਦਾ ਫ੍ਰੀ ਡਿਲੀਵਰੀ ਆ।
ਨਿਹਾਲ ਸਿੰਘ ਆਲਾ ਦੇ ਵਿੱਚ 15 ਤੋਂ 20 ਕਿਲੋਮੀਟਰ ਦੇ ਏਰੀਏ ਦੇ ਵਿੱਚ 1000 ਪਲੱਸ ਦੇ ਆਰਡਰ ਲਈ ਫ੍ਰੀ ਡਿਲੀਵਰੀ ਹੈ।
ਹਾਂਜੀ, ਤੇ 500 ਤੋਂ ਉੱਪਰ ਜਿਹੜੇ ਲੋਕਲ 15 10 ਕਿਲੋਮੀਟਰ ਤੱਕ ਏਰੀਆ, ਉੱਥੇ ਆਪਾਂ 500 ਤੋਂ ਉੱਪਰ ਵੀ ਫ੍ਰੀ ਆ।
ਅੱਛਾ, ਜਿਹੜਾ ਲੋਕਲ ਆ ਨਿਹਾਲ ਸਿੰਘ ਵਾਲੇ ਦੇ ਅੰਡਰ ਆ,
ਹਾਂਜੀ ਹਾਂਜੀ, ਜਿੰਨੇ ਵੀ 5 10 ਪਿੰਡ 20 ਪਿੰਡ ਪੈਂਦੇ ਆ, ਜਿਹੜਾ ਉੱਪਰ 20 ਕਿਲੋਮੀਟਰ ਤੋਂ ਜਾਣਾ ਉਹ ਤੋਂ ਪੈਸੇ ਲਈਦੇ ਆ ਜੀ।
ਠੀਕ ਆ, ਉਹ ਤੋਂ ਪੈਸੇ ਲੈਂਦੇ ਆ। ਜਿਹੜਾ 15 ਤੋਂ ਅੰਦਰ ਆ ਉਹ ਤੋਂ ਨਹੀਂ, ਉਹ ਤੋਂ ਡਿਲੀਵਰੀ ਦਾ ਕੁਝ ਨਹੀਂ ਲੈਣਾ।
ਹਾਂ, ਉਹ ਤੋਂ ਨਹੀਂ ਲੈਂਦੇ ਜੀ, ਨਹੀਂ ਉਹ ਤੋਂ ਨਹੀਂ, ਕੋਈ ਚਾਰਜਸ ਨਹੀਂ, ਫ੍ਰੀ ਡਿਲੀਵਰੀ ਆ।
ਮਤਲਬ ਫੋਨ ਕਰੋ ਯਾਰ, ਨੈਕਸਟ ਲੈਵਲ ਟੇਸਟ ਤਾਂ ਨੈਕਸਟ ਲੈਵਲ ਹੈ ਇਹਨਾਂ ਦਾ। ਆ ਜਾ ਆ ਜਾ ਆ ਜਾ।
ਆ ਜਾ ਆ ਜਾ ਆ ਜਾ, ਉਡੀਕੀ ਜਾਂਦੇ ਆ। ਪ੍ਰੀਤ, ਇੱਕ ਗੱਲ ਦੇਖ ਓਏ, ਤੇਰਾ ਯਾਰ ਭਾਂਡੇ ਇਹ ਆ। ਪ੍ਰੀਤ, ਉਹ ਬੰਦਾ ਨਹੀਂ ਜਿਹੜਾ ਕਹਿੰਦਾ ਮੈਂ ਜਾਨ ਤੇ ਖੇਡ ਕੇ ਅਗਲੇ ਦੇ ਫੜਾ ਕੇ ਆਉਣਾ ਹੁੰਦਾ ਹਨਾ? ਇਹ ਉਹ ਨਹੀਂ ਪਿਛਲੀ ਇੰਟਰਵਿਊ 'ਚ ਨੇ ਆਇਆ ਆਖਿਆ ਸੀ ਹਨਾ, ਬੰਦਾ ਉਹ ਆ ਇਹ। ਹੈਂ, ਭਾਂਡੇ ਦੇਖ ਪ੍ਰੀਤ, ਭਾਂਡੇ ਪਲਾਸਟਿਕ ਜਿਹੇ ਦੇ ਭਾਂਡੇ ਨਹੀਂ ਹੈਂ। ਆ ਸਲਾਦ ਆ, ਆ ਹੈਲਦੀ ਸੈਲਡ ਹੈ।
ਇਹ ਇਹਨਾਂ ਦੀ ਬੈਸਟ ਸੇਲਿੰਗ ਆਈਟਮ ਆ।
ਇਹ ਬੈਸਟ ਸੇਲਿੰਗ ਆਈਟਮ ਆ ਇਹਨਾਂ ਦੀ।
ਉਹਨਾਂ ਚੋਂ ਆ।
ਤੇ ਆਹ ਨਾਲ ਚਮਚੇ ਦੇ ਤੇ ਆਹ ਪੀਜ਼ਾ ਦਿੱਤਾ। ਇੱਕ ਤੁਹਾਨੂੰ ਹੋਰ ਕੰਮ ਦੀ ਗੱਲ ਦੱਸਦਾ, ਜਿਹੜਾ ਆਹ ਬੰਦਾ ਨਾ ਪ੍ਰੀਤ, ਇੱਧਰ ਝਾਕੀ, ਤੁਰਿਆ ਫਿਰਦਾ ਅਖਬਾਰ ਆ ਇਹ। ਇਹ ਸੱਜਣ ਨੇ ਜਦੋਂ ਵੀ ਜਾਊਗਾ, ਤੁਸੀਂ ਨਾ ਇਹ ਕਸਟਮਰਾਂ ਦੇ ਨਾ ਰਿਵਿਊ ਲਿਓ ਜਿਹੜੇ ਘਰਾਂ 'ਚ, ਪਹਿਲਾਂ ਅਗਲੇ ਦੀ ਬੀਬੀ ਦੇ ਜਾ ਕੇ ਪੈਰੀਂ ਹੱਥ ਲਾਉਣੇ ਆ, ਬਾਪੂ ਦੇ ਜਾ ਕੇ, ਬਜ਼ੁਰਗ ਦੇ ਪੈਰੀਂ ਹੱਥ ਲਾਉਣੇ ਆ, ਫੇਰ ਪੀਜ਼ਾ ਦੇਣਾ। ਯਾਰ ਤੂੰ ਰਿਸਪੈਕਟ, ਇਹ ਬੰਦੇ ਲਈ ਸਪੈਸ਼ਲ ਲਾਈਕ ਕਮੈਂਟ ਬਣਦਾ ਇਹਦੇ। ਜੇ ਨਾ ਕਿਸੇ ਵੀ ਤੁਸੀਂ ਕਸਟਮਰਾਂ ਨੂੰ ਇਹਦੇ ਰਿਵਿਊ ਪੁੱਛੋਗੇ ਤਾਂ ਇਹ ਬੰਦਾ ਕੀ ਕਰੂਗਾ? ਇਹ ਬੰਦਾ ਪਹਿਲਾਂ ਜਾ ਕੇ ਅਗਲੇ ਦੇ ਬਜ਼ੁਰਗਾਂ ਦੇ ਪੈਰੀਂ ਹੱਥ ਲਾਊਗਾ, ਫਿਰ ਜਾ ਕੇ ਪੀਜ਼ਾ ਡਿਲੀਵਰ ਕਰੂਗਾ। ਇਹ ਇਹਦੀ ਨੈਕਸਟ ਲੈਵਲ ਚੀਜ਼ ਆ। ਇਹ ਪ੍ਰੀਤ, ਸਵਾਦ ਆ ਗਿਆ। ਆ ਮੋਮਬੱਤੀ ਦੇਖੀ, ਮਾੜਾ ਨਿਗਾਹ ਮਾਰੀ ਦੇਖੀ ਨੇ, ਆ ਆਪਦੇ ਕੰਮ ਨੂੰ ਸ਼ਿੰਗਾਰਨ ਵਾਸਤੇ। ਲੈ ਆਹ ਦੇਖ ਕਿਵੇਂ ਫੀਲ ਦਵਾਉਂਦੇ ਆ ਤੁਹਾਨੂੰ। ਆ ਜੋ ਮੈਂ ਤੁਹਾਡੀ ਮੁੰਡੇ ਨਾਲ ਗੱਲ ਕਰਾ ਹੀ ਦੇਵਾਂ। ਕਹਿੰਦਾ ਸੀਗਾ, ਕਹਿੰਦਾ ਧੰਨਵਾਦੀ ਸ਼ਬਦ ਬੋਲਣੇ ਆ, ਕਹਿੰਦੇ ਯਾਰ ਨਿਹਾਲੇ ਵਾਲੇ ਦੇ ਨੇੜੇ ਤੇੜੇ ਦੇ ਲੋਕ ਐਵੇਂ ਹੀ ਆ ਗੱਲਬਾਤ, ਸਪੋਰਟ ਬਾਹਲੀ ਕਰਦੇ ਯਾਰ ਤੁਹਾਨੂੰ ਲੋਕ, ਹੈਨਾ?
ਹਾਂਜੀ ਹਾਂਜੀ, ਇਹ ਤਾਂ ਹੈ ਜੀ। ਹਾਂਜੀ,
ਇਹ ਐਂ ਕਾਹਤੋਂ ਕਹਿੰਦੇ ਆ ਵੀ ਇਹ ਸਾਡਾ ਏ ਪੀਜ਼ਾ,
ਸਾਰਾ ਇਹਨਾਂ ਦਾ ਹੀ ਹੈ ਜੀ, ਇਹਨਾਂ ਦੇ ਬਦੌਲਤ ਹੀ ਆਪਾਂ।
ਹਨਾ?
ਹਾਂਜੀ, ਪ੍ਰਾਊਡ ਕਰਦੇ ਜੀ।
ਲੋਕ ਪ੍ਰਾਊਡ ਕਰਦੇ ਆ ਤੁਹਾਡੇ ਤੇ ਆਲੇ ਦਾਲੇ ਦੇ, ਹਨਾ, ਜਿੰਨੇ ਵੀ ਸੇਠ ਲੋਕ ਆ, ਹੋਰ ਲੇਖ ਆ।
ਹਾਂਜੀ ਹਾਂਜੀ, ਆਪਾਂ ਨੂੰ ਜੋ ਵੀ ਸਲਾਹ ਦੇ ਕੇ ਜਾਂਦੇ ਆਪਾਂ ਮੰਨੀ ਦੀ ਵੀ ਹੈ ਜੀ ਇਹਨਾਂ ਦੀ।
ਠੀਕ ਹੈ
ਹਾਂਜੀ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਜੀ। ਬਾਕੀ ਜਿਨ੍ਹਾਂ ਨੇ ਸਪੋਰਟ ਕੀਤੀ ਹੁੰਦੀ ਆ, ਹਨਾ?
ਹਾਂਜੀ, 4 ਸਾਲ ਹੋ ਗਏ ਆਪਾਂ ਨੂੰ ਇੱਥੇ, ਤੇ ਜਿਹੜੀ ਵੀ ਸਲਾਹ ਦੇ ਕੇ ਜਾਂਦੇ ਆਪਾਂ ਮੰਨੀ ਦੀ ਇਹਨਾਂ ਦੀ, ਆਪਾਂ ਦਿਲੋਂ ਧੰਨਵਾਦ ਇਹਨਾਂ ਦਾ।
ਹਾਂ,
ਅੱਗੇ ਵੀ ਫਿਊਚਰ ਦੇ ਵਿੱਚ ਵੀ ਇਦਾਂ ਹੀ ਸਹਿਯੋਗ ਦੇਣਗੇ।
ਸ਼ੁਕਰ। ਕੁਆਲਿਟੀ ਲੋਕਾਂ ਤੋਂ ਰਿਵਿਊ ਲਿਓ, ਤੁਹਾਨੂੰ ਪਤਾ ਲੱਗੂਗਾ ਵੀ ਕੁਆਲਿਟੀ ਕੀ ਆ। ਵੈਸੇ ਅਰਮਾਨ ਪੀਜ਼ੇ ਵਾਲਿਆਂ ਨੂੰ ਕੋਈ ਭੁੱਲਿਆ ਨਹੀਂ, ਪਰ ਬਸ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ ਇੱਕ ਗੱਲ ਹੋਰ ਆ ਯਾਰ, ਇੱਕ ਪ੍ਰੀਤ ਹੋਰ ਗੱਲ ਰਹਿ ਗਈ। ਨਾਲ ਨਾਲ ਟਿਕਟਾਂ ਵਾਲਾ ਮਾੜਾ ਜਿਹਾ ਦਿਖਾ ਦਿਆਂ ਦਫ਼ਤਰ।
ਹਾਂਜੀ ਹਾਂਜੀ, ਆਪਣਾ ਨਾਲ ਹੀ।
ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਬੰਦਿਆਂ ਦਾ ਨਾ ਕੰਮ ਕੱਲਾ ਹਵਾਈ ਟਿਕਟਾਂ ਦਾ ਵੀ ਕੰਮ ਆ, ਬਾਘੇ ਪੁਰਾਣੇ ਵੀ ਕੰਮ ਆ। ਤੇ ਆ ਜਾ, ਹਵਾਈ ਟਿਕਟਾਂ ਦਾ ਕੰਮ ਆ। ਇਹ ਬੰਦਿਆਂ ਤੋਂ ਤੁਸੀਂ ਹਵਾਈ ਟਿਕਟ ਆ ਜਿਹੜੀ, ਉਹ ਕਿਸੇ ਵੀ ਦੇਸ਼ ਦੀ ਕਿਸੇ ਵੀ ਥਾਂ ਤੋਂ ਬੈਠ ਕੇ ਆਨਲਾਈਨ ਪੈਸੇ ਪਾ ਕੇ ਤੁਸੀਂ ਮੰਗਵਾ ਸਕਦੇ ਆ। ਇਹੀ ਨੰਬਰ ਜਿਹੜਾ ਤੁਹਾਨੂੰ ਪੀਜੇ ਵਾਲਾ ਨੰਬਰ ਦਿੱਤਾ ਹੋਇਆ ਨਾ, ਇਹਦੇ ਨਾਲ ਇੱਕ ਨੰਬਰ ਹੋਰ ਚੱਲ ਰਿਹਾ, ਇਹਨਾਂ ਦਾ ਹੀ ਆ ਸਾਰਾ ਕੁਝ। ਤੁਸੀਂ ਬੇਫਿਕਰ ਹੋ ਕੇ ਕਿਸੇ ਵੀ ਥਾਂ ਤੋਂ ਹਵਾਈ ਟਿਕਟ ਮੰਗਾਉਣੀ ਆ, ਤੁਹਾਨੂੰ ਜੈਨੂਅਨ ਰੇਟ ਤੇ ਬਹੁਤ ਕਮਾਲ ਦੀ ਕੁਆਲਿਟੀ ਦੀ ਸਰਵਿਸ ਆ ਜਿਹੜੀ ਦਵਾ ਕੇ ਦੇਣਗੇ। ਜਿੱਥੇ ਤੁਹਾਡਾ ਜਿੰਨੇ ਪੈਸਿਆਂ ਦਾ ਜੋ ਫਾਇਦਾ ਹੋ ਸਕਦਾ ਹੋਇਆ, ਵੱਧ ਤੋਂ ਵੱਧ ਕਰਾ ਦਿੰਦੇ ਆ। ਬਹੁਤ ਪਿਆਰੇ ਸੱਜਣ ਆ।